ਕਾਫੀ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ ਤੇ ਅੱਜ ਖੋਜੇਵਾਲ ਦੀ ਧਰਤੀ ਤੇ ਵੀ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ, ਕੀ ਕਹੋਗੇ?
ਅੱਜ ਕ੍ਰਿਸਮਸ ਦਾ ਤਿਉਹਾਰ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਖੋਜੇਵਾਲ ਦੀ ਧਰਤੀ ਦੇ ਉੱਤੇ ਵੀ ਕ੍ਰਿਸਮਸ ਦਾ ਤਿਉਹਾਰ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਮੜਿਆ। ਤੇ ਮੈਂ ਅੱਜ ਦੇ ਇਸ ਪਵਿੱਤਰ ਦਿਨ ਵਿੱਚ ਸਾਰੇ ਹੀ ਟੀਵੀ ਚੈਨਲ ਤੇ ਦੇਖ ਰਹੇ ਪਰਿਵਾਰਾਂ ਨੂੰ ਕ੍ਰਿਸਮਸ ਦੀਆਂ ਖਾਸ ਤੌਰ ਤੇ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਵੱਡੀਆਂ ਬਲੇਸਿੰਗਸ ਤੇ ਬਰਕਤ ਦੇ।
ਤੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਕਰਾਇਆ ਜਾ ਰਿਹਾ ਤੇ ਕਿੰਨੇ ਵਜੇ ਅਹ, ਇਹਦਾ ਆਰੰਭ ਹੋਇਆ ਸੀਗਾ ਤੇ ਸਮਾਪਤੀ ਕਿੰਨੇ ਵਜੇ ਹੋਈ?
ਕਰੀਬ ਸਵੇਰੇ ਦਸ ਵਜੇ ਦਾ ਇਹ ਪ੍ਰੋਗਰਾਮ ਸਟਾਰਟ ਹੈ ਤੇ ਕਰੀਬ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਿਹੜੀ ਅੱਜ ਇਹਦੀ ਸਮਾਪਤੀ ਹੋਊਗੀ।
ਸਰ, ਅੱਜ ਦੇ ਪ੍ਰੋਗਰਾਮ 'ਚ ਕੀ ਖਾਸ ਰਿਹਾ?
ਅੱਜ ਤੁਸੀਂ ਦੇਖਿਆ, ਤੁਹਾਡੇ ਕੈਮਰੇ ਵੀ ਮੈਂ ਦੇਖਿਆ ਔਨ ਸੀਗੇ ਤੇ ਅਹ ਮੇਰਾ ਖਿਆਲ ਘੱਟੋ ਘੱਟ ਬਈ ਸੌ ਤੋਂ ਵੱਧ ਇਹੋ ਜਿਹੇ ਪਰਿਵਾਰ ਸੀਗੇ ਜਿਹੜੇ ਪਿਛਲੇ ਸਮੇਂ ਤੋਂ ਕ੍ਰਿਸਮਸ ਦੇ ਵਿੱਚ ਆਏ ਤੇ ਉਸ ਦਿਨ ਉਹਨਾਂ ਦੇ ਲਈ ਬੇਔਲਾਦ ਜੋੜਿਆਂ ਲਈ ਪ੍ਰਾਰਥਨਾ ਕੀਤੀ ਗਈ ਸੀ। ਤੇ ਮੈਨੂੰ ਬਹੁਤ ਖੁਸ਼ੀ ਹੈ ਅੱਜ ਉਹ ਲੋਕ ਆਪਣੇ ਬੱਚੇ ਨਾਲ ਲੈ ਕੇ ਇੱਥੇ ਆਏ ਸੀ।
ਢੋਲ ਵਜਾ ਰਹੇ ਸੀ ਕਾਫੀ।
ਬਿਲਕੁਲ, ਤੁਸੀਂ ਦੇਖਿਆ ਬਾਹਰ ਵੀ ਮੰਨ ਲਓ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਆ ਤੇ ਇੱਕ ਇੱਛਾ ਹੈ ਤੇ ਇਹ ਗੱਲ ਸਾਰੀ ਆਸਥਾ ਦੀ ਹੈਗੀ ਹੈ। ਪ੍ਰਭੂ ਯਿਸੂ ਸਾਰਿਆਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ। ਅਸੀਂ ਵੀ ਸਾਰਿਆਂ ਨੂੰ ਪਿਆਰ ਤੇ ਮੁਹੱਬਤ ਕਰਦੇ ਆ ਤੇ ਪਿਆਰ ਦਾ ਸੰਦੇਸ਼ ਦਿੰਦੇ ਆ। ਤੇ ਮੈਂ ਦੁਖੀ ਲਾਚਾਰਾਂ ਤੇ ਬਿਮਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਖੋਜੇਵਾਲ ਆਓ ਤੇ ਇੱਥੇ ਆ ਕੇ ਪ੍ਰੇਅਰ ਕਰਾਓ, ਈਮਾਨ ਦੇ ਨਾਲ ਆਓ ਤੇ ਆਪਣੀ ਬਰਕਤ ਨੂੰ ਪਾਓ।
ਸਰ, ਕਿੰਨੇ ਜੋੜਿਆਂ ਦੀ ਤੁਸੀਂ ਅਰਦਾਸ ਕੀਤੀ ਸੀ ਪਿਛਲੀ ਵਾਰ ਤੇ ਕਿੰਨਿਆਂ ਦੀ ਪੂਰਨ ਹੋਈ?
ਤੁਸੀਂ ਦੇਖਿਆ ਕਿ ਗਿਣਤੀ ਨਹੀਂ ਕੋਈ ਵੀ ਹੁੰਦੀ। ਅੱਜ ਵੀ ਤੁਸੀਂ ਅਣਗਿਣਤ ਲੋਕਾਂ ਨੂੰ ਦੇਖਿਆ ਜਿਨ੍ਹਾਂ ਦੇ ਕੋਲ ਅਹ, ਮਤਲਬ ਕਿ ਬੱਚੇ ਨਹੀਂ ਆ, ਬੇਔਲਾਦ ਆ ਤੇ ਪ੍ਰੇਅਰ ਤੁਹਾਡੇ ਸਾਹਮਣੇ ਕੀਤੀ ਆ। ਤੇ ਅਗਲੀ ਵਾਰੀ ਫਿਰ ਐਸੇ ਦਿਨ ਐਸੇ ਟਾਈਮ ਤੇ ਪਹੁੰਚ ਜਾਇਓ ਤੇ ਉਹੀ ਲੋਕ ਬੱਚੇ ਲੈ ਕੇ ਇੱਥੇ ਖੜੇ ਹੋਣਗੇ। ਇਹ ਮੇਰਾ ਵਾਅਦਾ ਆ ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਉਸ ਵਚਨਾਂ ਦੇ ਉੱਤੇ ਵਿਸ਼ਵਾਸ ਕਰਦਾ ਤੇ ਮੈਨੂੰ ਭਰੋਸਾ ਆ ਪੂਰਨ ਕਿ ਇਸੇ ਤਰੀਕੇ ਨਾਲ ਤੁਸੀਂ ਅਗਲੀ ਵਾਰੀ ਵੀ ਗਵਾਹੀਆਂ ਸੁਣੋਗੇ।
ਪਾਸਟਰ ਜੀ, ਦੇਖਿਆ ਜਾਂਦਾ ਤੁਸੀਂ ਤਾਂ ਪਿਆਰ ਦਾ ਇੱਕ ਸੁਨੇਹਾ ਦਿੰਦੇ ਹੋ, ਪਰ ਕੁਝ ਜਿਹੜੇ ਧਰਮ ਵਿਰੋਧੀ ਲੋਕ ਆ, ਕੁਝ ਨਾ ਕੋਈ ਪੰਗੇ ਵਗੈਰਾ ਲੈਂਦੇ ਰਹਿੰਦੇ, ਜਿੱਦਾਂ ਪਿੱਛੇ ਜਿਹੇ ਪੋਸਟਰ ਵੀ ਪਾੜੇ ਗਏ ਸੀ। ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਮਜ਼ੋਰ ਦਿਲ ਦੀਆਂ ਅ, ਵਿਚਾਰਾਂ ਨੇ। ਆਪਾਂ ਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ। ਅ, ਇਹੋ ਜਿਹੀਆਂ ਹਰਕਤਾਂ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੀਵਾਂ ਨਹੀਂ ਕਰ ਸਕਦੇ, ਸਗੋਂ ਸਾਡਾ ਆਪਣਾ ਕਿਰਦਾਰ ਨੀਵਾਂ ਹੁੰਦਾ। ਤੇ ਮੈਂ ਉਹਨਾਂ ਦੇ ਲਈ ਵੀ ਬਲੇਸਿੰਗ ਹੀ ਦਿੰਦਾ ਆ, ਪਰਮਾਤਮਾ ਉਹਨਾਂ ਨੂੰ ਵੀ ਨੇਕ ਮੱਤ, ਬੁੱਧ ਤੇ ਸੁਮੱਤ ਦੇਣ ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੀ ਸ਼ਾਂਤੀ ਆ ਉਹ ਬਹਾਲ ਰਵੇ ਤੇ ਸਾਡਾ ਦੇਸ਼ ਜਿਹੜਾ ਉਹ ਖੁਸ਼ਹਾਲ ਰਵੇ।
ਪਾਸਟਰ ਜੀ, ਇੱਕ ਸਵਾਲ ਹੋਰ, ਜਿਸ ਤਰ੍ਹਾਂ ਮੀਡੀਆ ਨੇ ਦੱਸਿਆ ਕਿ ਬੋਰਡ ਪਾੜੇ ਗਏ ਪਿੱਛੇ ਜੇ, ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਕੁਝ ਸਮੇਂ ਤੋਂ ਹੋ ਰਹੀ ਆ ਜਿਹਦੇ ਵਿੱਚ ਅ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਸਟਰ ਦੀ ਜਿਹੜੀ ਬੇਟੀ ਆ ਉਹ ਠੀਕ ਨਹੀਂ ਹੋ ਸਕੀ, ਪਰ ਇਹ ਲੋਕਾਂ ਨੂੰ ਠੀਕ ਕਰ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਦਾਂ ਕਿ ਜਿਹੜੇ ਬਹੁਤ ਸਾਰੇ ਡਾਕਟਰ ਆ, ਤੁਸੀਂ ਦੇਖੋ ਅੱਖਾਂ ਵਾਲੇ ਡਾਕਟਰ ਆ, ਉਹਨਾਂ ਦੇ ਆਪਣੇ ਐਨਕ ਲੱਗੀ ਹੁੰਦੀ ਹੈ। ਸੋ ਇਹ ਤਾਂ ਪਰਮਾਤਮਾ ਨੇ ਕਿਹੜੇ ਵੇਲੇ ਕਿਹੜੇ ਬੰਦੇ ਨੂੰ ਹੀਲ ਕਰਨਾ ਉਹਦੇ ਹੱਥ ਵਿੱਚ ਆ। ਅਸੀਂ ਕਦੀ ਕਿਸੇ ਵੀਡੀਓ ਤੇ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਕਰਦੇ ਆ।
ਜੀ।
ਤਾਂ ਇਹ ਸਵਾਲ ਤੁਸੀਂ ਮੇਰੇ ਨਾਲ ਕਰ ਸਕਦੇ ਹੋ ਜੇ ਮੈਂ ਇਹ ਦਾਅਵਾ ਕਰਾਂ ਕਿ ਮੈਂ ਕਰਦਾ। ਮੈਂ ਤੇ ਇਹ ਕਹਿੰਦਾ ਕਿ ਵਿਸ਼ਵਾਸ ਦੇ ਨਾਲ ਆਓ, ਅਸੀਂ ਅਰਦਾਸ ਕਰਦੇ ਹਾਂ ਤੇ ਪਰਮੇਸ਼ਰ ਉਸ ਅਰਦਾਸ ਦਾ ਉੱਤਰ ਦਿੰਦੇ ਆ।
ਅੱਜ ਕ੍ਰਿਸਮਸ ਤੇ ਤੁਹਾਡਾ ਦੁਨੀਆ ਨੂੰ ਕੀ ਸੰਦੇਸ਼ ਆ?
ਮੇਰਾ ਸਾਰੀ ਦੁਨੀਆ ਨੂੰ ਇਹ ਸੰਦੇਸ਼ ਆ ਕਿ ਸਾਨੂੰ ਭਲਾਈ ਦੇ ਕੰਮਾਂ ਵਿੱਚ ਆਪਣੇ ਜੀਵਨ ਨੂੰ ਲਾਉਣਾ ਚਾਹੀਦਾ, ਨਫ਼ਰਤ ਨੂੰ ਖਤਮ ਕਰਨਾ ਚਾਹੀਦਾ, ਧਰਮ ਦੀਆਂ ਦੀਵਾਰਾਂ ਨੂੰ ਖਤਮ ਕਰਨਾ ਚਾਹੀਦਾ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਣਾ ਨਵਾਂ ਜੀਵਨ ਸ਼ੁਰੂ ਕਰਨਾ ਚਾਹੀਦਾ। ਨਵੇਂ ਸਾਲ ਵਿੱਚ ਨਵੇਂ ਕੰਮ ਕਰੋ ਤੇ ਇਨਸਾਨ ਨੂੰ ਇਨਸਾਨ ਸਮਝੋ ਤੇ ਇਨਸਾਨੀਅਤ ਦਾ ਜਿਹੜਾ ਜਾਮਾ ਪਰਮਾਤਮਾ ਨੇ ਸਾਨੂੰ ਦਿੱਤਾ ਆ ਉਹਦਾ ਆਨੰਦ ਪ੍ਰਾਪਤ ਕਰੋ ਤੇ ਦੂਜਿਆਂ ਨੂੰ ਵੀ ਉਹਦਾ ਆਨੰਦ ਪ੍ਰਾਪਤ ਕਰਨ ਦਿਓ।
Thank you.
Best of His works in your life.
ये कब हो सकता है?
What, what when it can happen?
जब परमेश्वर का अभिषेक आपके ऊपर आ जाए,
When the anointing of the Most High shall come upon you,
आप ऐसे इंसान बन जाएंगे,
you shall become a person.
लोग आपकी एग्जाम्पल देंगे।
People shall give your examples.
परमेश्वर आपको ऊंचाइयों पर लेके जाना चाहते हैं।
God wants you.
ਅੱਜ ਸਤਿਗੁਰੂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਜਿਹੜੇ ਵਿਸ਼ਵਾਸ ਕਰਦੇ ਨੇ, ਅੱਜ ਉਹਨਾਂ ਦੀ ਸ਼ਰਮਿੰਦਗੀ ਖੁਸ਼ੀ ਦੇ ਵਿੱਚ ਬਦਲ ਰਹੀ ਹੈ ਯਿਸੂ ਮਸੀਹ ਦੇ ਨਾਮ ਵਿੱਚ, ਯਿਸੂ ਮਸੀਹ ਦੇ ਨਾਮ ਵਿੱਚ। ਜੋ ਵੀ ਕਰਦੇ ਆ ਉਹ ਪਵਿੱਤਰ ਬਾਈਬਲ ਦੇ ਆਧਾਰ ਤੇ ਕਰਦੇ ਆ। ਸੋ ਇਹਨੂੰ ਅਸੀਂ ਸਿਰੇ ਤੋਂ ਨਕਾਰ।